ਤੁਹਾਨੂੰ ਕਿੱਦਾਂ ਕਹਿ ਸਕਦੇ ਹੋ ਦਰਵਾਜ਼ਾ ਖੋਲ ਕੇ ਸੋਵੋ?
ਕੌਣ ਕਹਿੰਦਾ ਤੁਹਾਨੂੰ ਦਰਵਾਜ਼ਾ ਖੋਲ ਕੇ ਸੋਵੋ ਜੀ?
ਦਰਵਾਜ਼ਾ ਉਹਨਾਂ ਨੇ ਕਿਹਾ ਸੀ ਦਰਵਾਜ਼ਾ ਖੋਲ ਕੇ ਨਾ ਸੋਵੋ ਕਿ 11 ਵਜੇ ਥੋੜੀ ਦੇਰ ਤੱਕ 11 ਦਰਵਾਜ਼ਾ ਖੋਲ ਕੇ ਰੱਖੋ।
ਕੋਈ ਗੱਲ ਨਹੀਂ ਬੇਟਾ, ਮੈਂ ਕਿਹਾ
ਉਹਨਾਂ ਨੇ ਕਿਹਾ ਸੀ, ਪਰ ਤੁਸੀਂ ਜਿੱਦਾਂ ਬਦਤਮੀਜ਼ੀ ਨਾਲ ਹਸਬੰਡ ਨਾਲ ਪੇਸ਼ ਆਏ।
ਮੈਡੀਕਲ ਕੀਤੀ ਹੋਈ ਆ, ਤੂੰ ਟੈਨਸ਼ਨ ਨਾ ਲੈ।
ਤੁਸੀਂ ਮੈਡੀਕਲ ਕੀਤੀ ਹੈ, ਪਰ ਮੈਡੀਕਲ ਵਾਲੇ ਲੱਗਦੇ ਨਹੀਂ, ਮੈਂ ਸਮਝਦਾ
ਮੈਂ ਤੈਨੂੰ ਸਰਟੀਫਿਕੇਟ ਦੇਵਾਂ, ਤੂੰ ਨੌਕਰੀ ਦੇਣੀ ਮੈਨੂੰ?
ਮੈਂ ਕਿਉਂ ਦੇਣੀ? ਦੇਣ ਵਾਲੇ ਨੇ ਦੇਣੀ, ਮੈਂ ਕਿਉਂ ਦੇਣੀ?
ਬਸ ਫਿਰ ਇਹ ਤੁਸੀਂ ਕੌਣ ਹੁੰਦੇ ਫਿਰ ਮੈਨੂੰ ਇੰਨੀ ਗੱਲ ਕਹਿਣ ਵਾਲੇ?
ਪਰ ਜਿੱਦਾਂ ਤੁਸੀਂ ਪੇਸ਼ੈਂਟ ਦੇ ਨਾਲ ਸਾਨੂੰ ਜ਼ਰੂਰਤ ਸੀ ਤੁਹਾਡੀ, ਪਰ ਤੁਸੀਂ ਡੋਰ ਖੋਲਦੇ ਇੰਨਾ ਟਾਈਮ ਲਾਇਆ। ਤੁਸੀਂ ਹੁਣ ਆਣ ਕੇ ਕਹਤਾ ਐਸਐਮਓ ਸੱਚ, ਐਸਐਚਓ ਕਹਿੰਦੇ ਐਸਐਚਓ ਨੂੰ।
11:32 ਤੇ 11:34 ਦੋਨਾਂ ਦੀ ਰਿਕਾਰਡਿੰਗ ਸਰ ਨੇ ਸਾਨੂੰ ਦਿਖਾਈ ਹੈ ਸਪੈਸ਼ਲ। ਮੈਂ ਕਿਹਾ ਸਰ, 2 ਮਿੰਟ, ਬੰਦਾ ਦਰਵਾਜ਼ੇ ਅੱਗੇ ਨਹੀਂ ਖੋਲਦਾ ਹੈਗਾ, ਦਰਵਾਜ਼ੇ ਅੱਗੇ ਟਾਈਮ ਲਾ ਦੇ।
ਤੁਸੀਂ ਬਾਹਰ ਆਣ ਕੇ ਉੱਦਾਂ ਹੀ ਗੱਲ ਕਰਦੇ, ਤੁਸੀਂ ਫਿਰ ਕਿਉਂ ਦਰਵਾਜ਼ੇ ਦੇ ਅੰਦਰ ਵੜ ਕੇ ਤੇ ਗੱਲਾਂ ਕਰਨ ਡੇ ਦੇ?
ਮੇਰੇ ਨਾਲ ਮੈਂ ਬਹਿਸ ਨਹੀਂ ਕਰਨੀ ਮੈਂ ਤੇਰੇ ਨਾਲ ਦਰਵਾਜ਼ੇ ਬਹਿਸ ਨਹੀਂ।
ਬਹਿਸ ਨਹੀਂ, ਸਾਡਾ ਦਿਲ ਨਹੀਂ ਕਰਦਾ ਤੁਹਾਡੇ ਨਾਲ ਬਹਿਸਣ ਨੂੰ। ਸਾਨੂੰ ਲੋੜ ਆ ਤਾਂ ਅਸੀਂ ਤਾਂ ਆਏ ਦੇ ਆ, ਨਹੀਂ ਤਾਂ ਕਹੀਂ ਤੁਹਾਨੂੰ ਜ਼ਰੂਰਤ ਨਹੀਂ ਆ।
ਮੈਂ ਨਹੀਂ ਬੱਚੇ, ਤੁਸੀਂ ਨਹੀਂ ਕਰਦੇ ਹੈਗੇ।
ਤੁਸੀਂ ਉਹਨਾਂ ਨੂੰ ਕਿੱਦਾਂ ਬੋਲੇ?
ਮਤਲਬ ਇਹ ਥੋੜੀ ਨਾ।
ਉਹਨਾਂ ਨੇ ਤੁਹਾਨੂੰ ਸਿਰਫ ਇੰਨੀ ਗੱਲ ਕਹੀ ਮੈਂ ਕਿ ਤਮੀਜ਼ ਨਾਲ ਗੱਲ ਕਰੋ ਤੇ ਉਹ ਬੱਚਾ ਲੈ ਕੇ ਆਈ ਹੈ।
ਤੂੰ ਮੈਨੂੰ ਕਿਹਾ ਕਿ ਡਿਊਟੀ ਕਰਨ ਆਇਆ, ਦਰਵਾਜ਼ਾ ਖੋਲ ਕੇ ਸੌਵੋ ਫਿਰ।
ਉਹਨਾਂ ਨੇ ਇੰਨੀ ਗੱਲ ਨਹੀਂ ਕਹੀ।
ਬਸ ਕਰ ਜਾ, ਬਸ ਕਰ ਜਾ।
ਤੁਸੀਂ ਅਗਰ ਕਿਹਾ ਤੂੰ ਤਮੀਜ਼
ਤੁਸੀਂ ਬਸ ਕਰ
ਤੇਰੇ ਹਸਬੰਡ ਨੇ ਨਹੀਂ ਕਿਹਾ, ਤੂੰ ਕਿਹਾ ਇੰਨੀ ਗੱਲ ਕਿ ਡਿਊਟੀ ਕਰਨ ਆਇਆ, ਦਰਵਾਜ਼ਾ ਖੋਲ ਕੇ ਸੌਵੋ, ਠੀਕ ਹੈ?
ਨਾਲ, ਤੁਸੀਂ ਕਿਹਾ ਤੂੰ ਬਹਿ ਜਾ ਜਾਂ ਤੂੰ ਇਹਨੂੰ ਬਿਠਾ ਦੇ।
ਤੇ ਮੈਂ ਫਿਰ ਇੰਨੀ ਗੱਲ ਕਹੀ ਕਿ ਸਿਕਿਉਰਿਟੀ ਗਾਰਡ ਬਿਠਾ ਦੇ, ਦਰਵਾਜ਼ਾ ਖੋਲ ਕੇ
ਅਸੀਂ ਸਾਨੂੰ ਤਨਖਾਹਾਂ ਦੇ ਦਿਓ, ਅਸੀਂ ਬਹਿ ਆ।
ਸਿਕਿਉਰਿਟੀ ਗਾਰਡ, ਮੈਡਮ, ਡਿਊਟੀ ਤੁਹਾਡੀ ਕਿ ਸਾਡੀ ਬੱਚਿਆਂ ਤੋਂ ਨਹੀਂ? ਸਿਕਿਉਰਿਟੀ ਗਾਰਡ ਦੀ ਲੋੜ ਨਹੀਂ ਲੱਗੀ ਜਾਂ ਸਿਕਿਉਰਿਟੀ ਗਾਰਡ ਨਾਲ ਬਿਠਾ ਦਾਂਗੇ ਜਦੋਂ ਉਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਮਿਲੇਗੀ।
ਮੈਂ ਪੈਸੇ ਦਊਂਗੀ ਤਾਂ ਤਨਖਾਹ ਦਊਂਗੀ। ਤੁਸੀਂ ਅਗਰ ਕਿਹਾ ਤੈਨੂੰ ਥੱਪੜ ਮਾਰਿਆ, ਕਿਸ ਬਦਤਮੀਜ਼ੀ ਨਾਲ
ਤੁਸੀਂ ਇੱਥੇ ਕੀ
ਤੇ ਮੈਂ ਤੇ ਦਰਵਾਜ਼ਾ
ਥੱਪੜ ਮਾਰਨਾ?
ਕਰੋਗੇ? ਕੰਮ ਤੁਹਾਡਾ ਤੇ ਤੁਸੀਂ ਕਰਨਾ ਹੈ।
ਖੋਲ ਕੇ ਬੰਦ ਹੀ ਰੱਖਣਾ ਹੈ।
ਜਿਹੜੇ ਕੰਮ 'ਚ ਤੇ ਸੋਵੋ ਬੰਦ ਕਰਕੇ, ਜਿਹੜੇ ਪੇਸ਼ੈਂਟ ਨੂੰ ਜ਼ਰੂਰਤ ਹੁੰਦਾ
ਮੈਂ ਦਰਵਾਜ਼ਾ ਫਿਰ ਬੰਦ ਹੀ ਕਰਕੇ ਸੌਣਾ, ਮੈਂ ਦਰਵਾਜ਼ਾ ਖੋਲ ਕੇ ਨਹੀਂ ਸੌਣਾ, ਸਿੱਧੀ ਗੱਲ।
ਤੁਸੀਂ ਸਾਨੂੰ ਇੱਕ ਮਿੰਟ, ਇੱਕ ਮਿੰਟ ਮੰਮੀ,
ਖੋਲੋ ਤੇ ਸਹੀ।
ਇੱਕ ਮਿੰਟ ਰੁਕੋ, ਇੱਕ ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਗਵਰਨਮੈਂਟ ਤਨਖਾਹ ਲੈਂਦੇ ਹੋ।
ਪਰਸੋਂ ਪਰਸੋਂ ਰਾਤ ਕੌਣ ਗਿਆ ਸੀ ਮੇਰੇ ਨਾਲ? ਤੁਸੀਂ ਵੀ ਗਏ ਨਹੀਂ? ਤੇ ਕਿੱਧਰ ਗਿਆ ਭਾਈ ਉਹ ਵਾਲਾ? 3 ਵਜੇ ਦਰਵਾਜ਼ਾ ਖੜਕਾਇਆ, ਅੰਦਰ ਆਇਆ ਕਿ ਨਹੀਂ ਆਇਆ? ਦੱਸੋ ਤੁਸੀਂ। ਬੁਖਾਰ ਬੰਦੇ ਤੁਹਾਡੇ ਬੱਚੇ ਦਾ ਚੈੱਕ ਹੋਇਆ, 99.2 ਬੁਖਾਰ ਸੀ।
ਇੱਧਰ ਆਓ,
ਤੁਹਾਨੂੰ ਕੀ ਕਿਹਾ ਵੀ ਦਵਾਈ ਨਹੀਂ ਦੇਣੀ।
ਇੱਧਰ ਆਓ। ਹਾਂ
ਜੇ ਅਸੀਂ ਨਹੀਂ ਆਉਂਦੇ ਫਿਰ ਬੰਦਾ ਗੱਲ ਕਰੇ। ਜੇ ਨਹੀਂ ਆਏ ਨਾ ਜਾਂ ਤੁਹਾਡੀ ਗੱਲ ਨਹੀਂ
ਹਾਂਜੀ, ਤੁਸੀਂ ਆਏ,
ਉਹਨਾਂ ਨੇ ਨਾ ਹੁਣ
ਸੁਣੀ, ਫਿਰ ਗੱਲ ਕਰੋ।
ਤੁਸੀਂ ਠੀਕ ਹੈ, ਤੁਸੀਂ ਕੀਤਾ, ਤੁਸੀਂ ਠੀਕ ਕੀਤਾ, ਤੁਸੀਂ ਆਏ, ਤੁਸੀਂ ਦੇਖਿਆ ਬੱਚੇ ਦਾ ਨੋਰਮਲ ਹੈ।
ਜਾਣ ਕੇ ਬੈੱਡ ਬਾਹਰ ਚੜਾਏ, ਮੇਰੇ ਕੋਲ ਪੁੱਛੋ ਬੈੱਡ ਕਿਉਂ ਬਾਹਰ ਚੜਾਏ ਆ? ਕਿ ਰਸ਼ ਪੈਂਦਾ ਜਾਂ ਇਹਨਾਂ ਦੇ ਬੰਦੇ ਇੱਥੇ ਸੌਂਦੇ, ਉਹਨਾਂ ਨੇ ਤਾਂ ਰਾਤ ਬੈੱਡ ਬਾਹਰ ਚੜਾਏ ਤੇ
ਜੋ ਮਰਜ਼ੀ ਹੋਏ, ਲੇਕਿਨ ਸਾਡਾ ਫਰਜ਼ ਆ, ਅਸੀਂ ਉੱਠਣਾ ਹੀ ਉੱਠਣਾ ਆ।
ਹਾਂਜੀ, ਆਈ ਤਾਂ
ਹੁਣ
ਪਰ ਲੇਕਿਨ ਇਹ ਗੱਲ ਗਲਤ ਆ ਨਾ ਵੀ ਦਰਵਾਜ਼ਾ ਖੋਲ ਕੇ ਸੌਂਵੋ,
ਸੁਸ਼ੀਲ ਭਾਜੀ, ਟਾਈਮ ਖੋਲਦਾ ਕਿੰਨਾ ਟਾਈਮ ਲੱਗਦਾ?
ਖੋਲ
ਗਲਤ ਗੱਲ ਆ,
ਦਰਵਾਜ਼ਾ
ਕੇ ਨਹੀਂ ਕਿਹਾ ਉਹਨਾਂ ਨੇ।
ਠੀਕ ਆ?
ਖੋਲਦਾ ਕਿੰਨਾ ਟਾਈਮ
ਗਲਤ ਗੱਲ ਆ।
ਮੇਰੇ ਹਸਬੰਡ ਨੇ ਗੱਲ ਕੀਤੀ, ਫਿਰ ਮੈਂ ਉਹਨਾਂ ਨੂੰ ਚੁੱਪ ਕਰਾਇਆ।
ਨਾ ਨਾ ਨਾ, ਇਹ ਗੱਲ ਗਲਤ ਆ।
ਕਹਿੰਦੇ ਤੂੰ ਸਿਕਿਉਰਿਟੀ ਗਾਰਡ ਦੀ ਡਿਊਟੀ ਲੈ ਤੇ ਇੱਥੇ ਕੁਰਸੀ ਲਾ ਕੇ ਬਹਿ ਜਾ।
ਠੀਕ ਹੈ।
ਤੂੰ ਮੈਨੂੰ ਕਹੋ ਕਿ ਦਰਵਾਜ਼ਾ ਖੋਲ ਕੇ ਸੌਂ ਤੇ ਮੈਂ ਕੀ ਕਹੂੰਗੀ ਤੈਨੂੰ?
ਜੇ ਤੁਸੀਂ
ਸਾਡੇ
ਤੈਨੂੰ
ਤੁਹਾਨੂੰ ਦਰਵਾਜ਼ਾ ਖੋਲ
ਕੋਲ
ਮੈਂ ਕੀ ਕਹਾਂਗੀ?
ਕੇ ਸੌਣ ਨੂੰ ਨਹੀਂ ਕਿਹਾ ਮੈਡਮ ਜੀ, ਠੀਕ
ਬਸ ਕਰ ਜਾ, ਮੇਰੇ
ਤੁਸੀਂ ਫੋਨ
ਹੈ?
ਕੋਲ ਰਿਕਾਰਡਿੰਗ ਆ ਤੇਰੀ।
ਚਲਾਉਂਦੇ ਹੋ ਨਾ ਅੱਜ ਕੱਲ, ਤੁਹਾਨੂੰ ਪਤਾ ਹਸਪਤਾਲ 'ਚ
ਬਸ
ਰਿਕਾਰਡਿੰਗ ਸਾਰਿਆਂ
ਕਿੰਨਾ
ਕਰ ਜਾ,
ਕੋਲ ਹੈ।
ਦੇ ਇਨਸੀਡੈਂਟ ਹੁੰਦੇ ਪਏ
ਤੁਸੀਂ
ਬਸ ਕਰ ਜਾ,
ਆ?
ਰਿਕਾਰਡਿੰਗ ਹੈ ਤੇ ਸਾਡੇ ਕੋਲ ਵੀ ਰਿਕਾਰਡਿੰਗ ਹੈ।
ਬਸ ਕਰ ਜਾ। ਮੈਂ ਗੱਲ ਨੂੰ ਖਿੱਚਣਾ ਨਹੀਂ ਚਾਹੁੰਦੀ, ਤੈਨੂੰ ਮੈਂ ਦੱਸਦਾ, ਜੇ ਮੈਂ ਖਿੱਚਾਂਗੀ ਤਾਂ ਬਹੁਤ ਅੱਗੇ ਜਾਊਗੀ।
ਤੇ ਗੱਲ ਸਾਰਿਆਂ ਦੇ ਅੱਗੇ ਜਾਂਦੀ,
ਤੁਸੀਂ ਸਾਰੇ ਫੋਨ ਚਲਾਉਂਦੇ ਹੋ ਨਾ ਅੱਜ ਕੱਲ, ਦੇਖ ਰਹੇ ਹੋ ਨਾ
ਮੈਂ ਦੱਸਦਾ ਨਾ।
ਫੋਨ ਸਾਰਿਆਂ ਕੋਲ ਹੀ ਆ।
ਹਸਪਤਾਲਾਂ 'ਚ ਕਿੱਦਾਂ ਕੀ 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 ਬਣ ਰਿਹਾ?
ਭਾਜੀ, ਛੱਡੋ ਪਰੇ ਯਾਰ, ਕੀ ਕਰਾਂਗੇ?
ਗੱਲ ਕਰ ਰਹੇ ਆ ਇੱਕ, ਦੇਖ ਰਹੇ ਹੋ ਨਾ ਵੀਡੀਓ ਕਿੱਦਾਂ ਦੇ
ਚੁੱਪ।
ਦਰਵਾਜ਼ਾ ਖੋਲਣਾ ਕੋਈ ਦਰਵਾਜ਼ੇ ਅੱਗੇ ਥੋੜੀ ਬੈਠਾ, ਉਸ ਵੇਲੇ ਕੁੰਡੀ ਖੋਲ ਦੇਣੀ ਕਿਸੇ ਨੂੰ, ਉਦੋਂ ਆਂਦਾ ਵੀ 2 ਮਿੰਟ
ਹੁੰਦੇ ਆ?
ਉਹ ਮੈਡਮ ਜੀ, ਤੁਹਾਡਾ ਇੰਨੇ ਦਿਨ ਦਾ ਦਰਵਾਜ਼ਾ ਖੜਕਾਇਆ, ਕੱਲ ਜ਼ਰੂਰਤ ਪਈ ਤਾਂ ਹੀ ਖੜਕਾਇਆ ਮੈਡਮ।
ਲੱਗਦੇ ਆ। ਹਾਂਜੀ ਆਂਟੀ, 100 ਵਾਰੀ ਦਰਵਾਜ਼ਾ ਖੜਕਾਓ, ਪਰ ਅਗਰ ਟਾਈਮ ਤਾਂ ਦੋ ਦਰਵਾਜ਼ਾ ਖੋਲਣ ਦਾ।
ਤੁਸੀਂ ਦਰਵਾਜ਼ਾ 8 ਵਜੇ ਬੰਦ ਕੀਤਾ ਤੇ
ਇੱਕ ਮਿੰਟ, ਮੇਰੀ ਗੱਲ ਸੁਣੋ ਮੈਡਮ ਜੀ, ਜਿੱਦਾਂ ਤੁਸੀਂ ਬੋਲੇ ਕਰਦੇ ਹੋ, ਹਲੀਮਗੀ ਵੀ ਥੋੜੀ ਰੱਖੋ ਨਾ ਵਿੱਚ।
ਆਂਟੀ ਦੇਖੋ, there is always an equal and opposite reaction. ਜਿਸ ਤਰ੍ਹਾਂ ਦਾ ਬੰਦਾ ਆਪਕੋ ਬੋਲਦਾ, ਉਸ ਤਰ੍ਹਾਂ ਦਾ ਮਿਲਦਾ ਹੈ।
ਉਹ ਤਾਂ ਸਾਰਿਆਂ ਨੂੰ ਮਿਲਦਾ, ਜਿੱਦਾਂ ਤੁਸੀਂ ਰਾਤੀ ਬੋਲੇ ਤੁਹਾਨੂੰ ਮਿਲ ਗਿਆ।
ਤੂੰ ਜਿਸ ਟੋਨ 'ਚ ਗੱਲ ਕਰੇਂਗੀ, ਉਸ ਟੋਨ 'ਚ ਮਿਲੇਗਾ।
ਜਿੱਦਾਂ ਦੇ ਤੁਸੀਂ ਬੋਲੇ ਬਦਤਮੀਜ਼ੀ ਨਾਲ। ਉੱਤੋਂ ਦੀ ਕਹਿੰਦੇ ਤੂੰ ਸਿਕਿਉਰਿਟੀ ਗਾਰਡ ਦੀ ਤਨਖਾਹਾਂ ਸਾਨੂੰ ਦੇ ਦਿਓ ਸਰਕਾਰੀਆਂ, ਅਸੀਂ ਕਹਿੰਦੇ, ਪਰ ਮੈਂ ਦੱਸਾਂ ਕਿ ਫਿਰ ਨੌਕਰੀ ਕਿੱਦਾਂ?
ਮੈਨੂੰ ਸਰਕਾਰ ਤਨਖਾਹ ਦੇਣ ਡਈ ਹੈ।
ਮੈਨੂੰ ਵੀ
ਮੇਰੀ ਇੱਜ਼ਤ ਨਾ ਦੀ ਤਨਖਾਹ ਨਹੀਂ ਦੇਣੀ, ਮੈਂ ਤੈਨੂੰ ਇਹ ਵੀ ਦੱਸਦਾ। ਕੁੜੀਆਂ ਦੀ ਪਹਿਲੇ ਇੱਜ਼ਤ ਹੁੰਦੀ ਹੈ। ਇੱਥੋਂ ਕੋਈ ਦਰਵਾਜ਼ਾ ਬਾਹਰ ਖੜਕਾ, ਚਪੇੜ ਮਾਰ ਕੇ ਮੈਨੂੰ ਅੰਦਰ ਵਾੜਦਾ, ਮੇਰਾ ਕੌਣ ਜ਼ਿੰਮੇਦਾਰ ਹੈ, ਦੱਸ ਮੈਨੂੰ।
ਕੈਮਰੇ ਲੱਗੇ ਨਾ?
ਕੈਮਰੇ ਲੱਗੇ?
ਰਾਤ ਦੇ 1-2 ਵਜੇ ਵੱਜੇ ਦਾ।
ਕੈਮਰੇ ਹਰ ਹਸਪੀਟਲ 'ਚ ਲੱਗੇ ਹੁੰਦੇ ਆ। ਕੁੜੀਆਂ ਰੇਪ ਹੁੰਦੇ ਨਾ ਹਸਪੀਟਲ ਜਦੋਂ ਕੁੜੀਆਂ 'ਚ ਕੁੜੀਆਂ ਦੇ ਰੇਪ ਹੁੰਦੇ ਨਾ
ਰਾਤ ਦੇ 1-2 ਵਜੇ ਵੱਜੇ ਦਾ, ਜਿਹੜਾ 1-2 ਵਜੇ ਤੁਸੀਂ ਦਰਵਾਜ਼ਾ ਬੰਦ ਉਹਨਾਂ ਨੇ ਰਿਕਾਰਡਿੰਗ ਤੇ ਲਾਇਆ ਫੋਨ ਤੇ, ਉਹਨਾਂ ਨੇ ਫੋਨ ਰਿਕਾਰਡਿੰਗ ਤੇ ਲਾਇਆ।
ਕੈਮਰੇ ਕੋਮਰੇ ਨਾਲ ਗੱਲ ਨਹੀਂ, ਲੱਖਾਂ ਦੀਆਂ ਗੱਡੀਆਂ ਚ ਹੋ ਜਾਂਦੀਆਂ, ਕੈਮਰੇ 'ਚ ਫੋਟੋਆਂ ਲੱਭਦੀਆਂ ਹੁੰਦੀਆਂ, ਕੈਮਰੇ 'ਚ ਫੋਟੋਆਂ ਲੱਭਦੀਆਂ ਹੁੰਦੀਆਂ, ਕੋਈ ਆ ਗੱਡੀਆਂ ਨਹੀਂ ਮਿਲਦੀਆਂ।
ਤੁਸੀਂ ਬੱਚਾ ਦਾਖਲ ਹੋਣਾ ਦਾ ਹਨਾ?
ਬਿਲਕੁਲ।
ਤੇ ਗੱਲ ਕਰਦੇ ਕਿ ਕੋਈ ਜਿਹੜੀ ਨਰਸ ਸਟਾਫ ਆ ਉਹਨਾਂ ਨੂੰ ਮਿਸਬਿਹੇਵ ਕੀਤਾ ਤੇ ਸਹੀ ਗੱਲ ਹੈ ਕਿ?
ਨਹੀਂ, ਬਹੁਤ ਗਲਤ ਗੱਲ ਹੈ ਜੀ। ਪਿਆਰ ਨਾਲ ਪੇਸ਼ ਆਉਣਾ ਚਾਹੀਦਾ। ਆਪਣੀ ਕੁਰਸੀ ਦਾ ਫਾਇਦਾ ਉਹ ਚੱਕਦੇ ਆ, ਆਮ ਬੰਦੇ ਦੀ ਇਹਨਾਂ ਦੇ ਅੱਗੇ ਵੈਲਿਊ ਕੋਈ ਨਹੀਂ ਜੀ। ਇਹ ਨਹੀਂ ਹੋਣਾ ਚਾਹੀਦਾ ਜੀ। ਵਧੀਆ ਤਰੀਕੇ ਨਾਲ ਇਹਨਾਂ ਨੂੰ ਪੇਸ਼ੈਂਟ ਦੇ ਅੱਗੇ ਪੇਸ਼ ਹੋਣਾ ਚਾਹੀਦਾ ਪਿਆਰ ਨਾਲ। ਇਹ ਖੁੰਦਕਬਾਜ਼ੀ ਲੈਂਦੇ ਆ ਜੀ।
ਮੈਡਮ ਨੂੰ ਇੰਨਾ ਡਰ ਹੈ ਵੀ ਲੇਡੀਜ਼ ਕਿਉਂ
ਤੇ ਜਿਹੜੇ ਸਿਵਲ ਹਸਪੀਟਲ ਉੱਚ ਅਧਿਕਾਰੀ, ਉਹਨਾਂ ਨੂੰ ਕੀ ਮੈਸੇਜ ਦੋਗੇ ਕਿ
ਉਹਨਾਂ ਨੂੰ ਇਹੀ ਕਹਿਣਾ ਚਾਹੀਦਾ, ਆਪਣੇ ਸਟਾਫ ਨੂੰ ਮਤਲਬ ਇਹ ਮੈਸੇਜ ਕਰੋ ਕਿ ਅੱਛੇ ਤਰੀਕੇ ਨਾਲ ਪੇਸ਼ ਆਉਣ ਪੇਸ਼ੈਂਟ ਅੱਗੇ ਔਰ ਪੇਸ਼ੈਂਟ ਨੂੰ ਮਹਿਸੂਸ ਨਾ ਹੋਏ ਕਿ ਅਸੀਂ ਪੇਸ਼ੈਂਟ ਆ। ਭੈਣ ਭਰਾਵਾਂ ਲੇਖਾ ਰੱਖਣ ਇਹਨਾਂ ਨੂੰ, ਇੱਜ਼ਤ ਮਾਨ ਪੂਰੀ ਦਿੱਤੀ ਜਾਏ।
ਰੂਪ ਦੱਸਿਆ ਗਿਆ ਹੈ ਨਾ, ਤੇ ਮਤਲਬ ਕਿ ਇੱਦਾਂ ਦਾ ਬਿਹੇਵੀਅਰ ਸਹੀ ਹੈ ਕਿ ਨਹੀਂ?
ਨਹੀਂ, ਇਹ ਨਹੀਂ ਬਿਹੇਵੀਅਰ ਸਹੀ ਹੈ। ਮੈਡਮ ਹੋਰਾਂ ਇੰਨਾ ਸਟਾਫ ਹੈ, ਕੁਛ ਕਿਸੇ ਨਾਲ ਸਾਡੀ ਕੋਈ ਗੱਲਬਾਤ ਨਹੀਂ। ਇਹ ਮੈਡਮ ਹੋਰਾਂ ਬਹੁਤ ਗਲਤ ਕੀਤਾ ਹੈ, ਇਸ ਤਰ੍ਹਾਂ ਨਹੀਂ ਕਰਨਾ। ਹੁਣ ਵੀ ਥੋੜ੍ਹਾ ਧਮਕੀ ਦੇ ਕੇ ਗਏ ਹੈ ਤੇ ਮੈਂ ਦੇਖ ਲਾਂਗੀ, ਜਿਹਨੂੰ ਮਰਜ਼ੀ ਫੋਨ ਕਰੋ। ਇਹਨਾਂ ਦੀ ਡਿਊਟੀ ਕਿਉਂ ਇੱਥੇ ਲਾਈ ਹੈ ਫਿਰ? ਜੇ ਉਹਨਾਂ ਨੇ ਦੇਖਣਾ ਨਹੀਂ ਬੱਚੇ ਨੂੰ ਜਾਂ ਕਿਸੇ ਨੂੰ ਦੇਖਣਾ ਨਹੀਂ, ਫਿਰ ਡਿਊਟੀ ਕਿਉਂ ਲਾਈ ਹੈ ਇੱਥੇ? ਦੱਸਣ ਵਾਸਤੇ। ਉਹਨਾਂ ਨੂੰ ਕੋਈ ਹੋਰ ਅਧਿਕਾਰੀ ਇੱਥੇ ਬਿਠਾਉਣਾ ਚਾਹੀਦਾ ਜਿਹੜੇ ਆਪਣੇ ਆਪ ਨੂੰ ਸੇਫ ਸਮਝੇ। ਉਹ ਤਾਂ ਕਹਿੰਦੇ ਡਰਦੀ ਹਾਂ ਮੈਂ, ਡੋਰ ਬੰਦ ਕਰਕੇ ਹੀ ਸੋਣਾ ਹੈ, ਜੋ ਮਰਜ਼ੀ ਹੋਏ, ਰਾਤ ਨੂੰ ਡੋਰ ਖੋਲ੍ਹਣੀ ਨਹੀਂ।
ਮਤਲਬ ਕਿ ਪੇਸ਼ੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਨੇ?
ਨਹੀਂ ਜੀ, ਬਿਲਕੁਲ ਨਹੀਂ। ਉਹ ਸਮਝੀ ਨਹੀਂ ਮੈਡਮ ਨੇ। ਬਾਕੀ ਸਟਾਫ ਤਾਂ ਸਹੀ ਹੈ, ਪਰ ਸਾਡੇ ਨਾਲ ਪੇਸ਼ ਹੀ ਆਇਆ, ਅੱਛਾ ਪੇਸ਼ ਆਇਆ, ਮਗਰ ਇਹਨਾਂ ਨੇ ਥੋੜ੍ਹਾ ਹਾਂ।
ਹਾਂਜੀ ਸਰ। ਸਰ, ਰਾਤ ਦੇ ਸਮੇਂ ਦਾ ਇੱਕ ਵੀਡੀਓ ਆ ਰਿਹਾ ਹੈਗਾ ਜਿਹਦੇ ਵਿੱਚ ਜਿਹੜਾ ਹੈਗਾ ਸਟਾਫ ਨਾਲ ਛੇੜੀ ਹੈਗੀ ਆ, ਮਿਸਬਿਹੇਵ ਪੇਸ਼ੈਂਟ ਦੇ ਨਾਲ ਕਰ ਰਹੀ ਹੈਗੀ। ਕੀ ਕਹਿਣਾ ਹੈਗਾ, ਮਾਮਲਾ ਬਿਆਨ ਕਰ?
ਅੱਜ ਸਵੇਰੇ ਜਿਹੜੇ ਪੇਸ਼ੈਂਟ ਦੇ ਰਿਸ਼ਤੇਦਾਰ ਸੀਗੇ, ਉਹ ਮੈਨੂੰ ਮਿਲੇ ਹੈਗੇ ਆ ਕੇ ਤੇ ਉਹਨਾਂ ਨੇ ਇਸ ਗਲਤ ਬਿਹੇਵੀਅਰ ਬਾਰੇ ਮੇਰੇ ਨਾਲ ਜ਼ਿਕਰ ਕੀਤਾ ਹੈਗਾ ਹੈ। ਤੇ ਜਿਤਨਾ ਹੀ ਕੋਈ ਰਿਟਨ ਕੰਪਲੇਂਟ ਆਉਂਦੀ ਹੈਗੀ ਹੈ ਤਾਂ ਅਸੀਂ ਇਨਕੁਆਇਰੀ ਉਹਦੀ ਸਟਾਰਟ ਕਰ ਦੇਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹਦੇ ਅਗੇਂਸਟ ਉਹ ਅਸੀਂ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਉਕਤ ਜਿਹੜੀ ਸਟਾਫ ਨਰਸ ਹੈਗੀ ਹੈ, ਉਹਦੀ ਬਦਲੀ ਅਸੀਂ ਉਸ ਡਿਪਾਰਟਮੈਂਟ ਚੋਂ ਕੱਢ ਕੇ ਐਮਰਜੈਂਸੀ ਵਿੱਚ ਤਬਾਦਲਾ ਇਮੀਡੀਏਟ ਇਫੈਕਟ ਤੋਂ ਕਰ ਦਿੱਤਾ ਹੈਗਾ ਹੈ ਤੇ ਇਨਕੁਆਇਰੀ ਜਿਹੜੀ ਹੈਗੀ, ਜਿਤਨਾ ਹੀ ਸਾਨੂੰ ਰਿਟਨ ਕੰਪਲੇਂਟ ਮਿਲਦੀ ਹੈ, ਇਨਕੁਆਇਰੀ ਅਸੀਂ ਸਟਾਰਟ ਕਰ ਦਿੰਦੇ ਹਾਂ।
ਤੇ ਹੋਰ ਵੀ ਸਰ ਸਟਾਫ ਕਈ ਵਾਰੀ ਮਤਲਬ ਕਿ ਇੱਥੇ ਆਉਂਦਾ ਹੈਗਾ ਤੇ ਜਾਂ ਉਹਨਾਂ ਨਾਲ ਜਿਹੜਾ ਹੈਗਾ ਸਟਾਫ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਟਾਫ ਨੂੰ ਜਿਹੜਾ ਹੈਗਾ ਹੈ ਬਹੁਤ ਹੀ ਪਹਿਲੇ ਹੀ ਪਰੇਸ਼ਾਨ ਮਰੀਜ਼ ਆਉਂਦੇ ਹੈਗੇ ਆ ਤੇ ਸਟਾਫ ਦੀ ਜਿਹੜੀ ਡਿਊਟੀ ਹੈਗੀ ਹੈ, ਉਹ ਫਰਜ਼ ਬਣਦਾ ਹੈਗਾ ਉਹਨਾਂ ਦਾ ਕਿ ਪੇਸ਼ੈਂਟਸ ਨਾਲ ਬਹੁਤ ਹੀ ਪਿਆਰ ਨਾਲ ਤੇ ਸਲੀਕੇ ਨਾਲ ਗੱਲ ਕਰਨ ਤੇ ਪੇਸ਼ੈਂਟ ਨੂੰ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਤੇ ਮੈਂ ਤੁਹਾਡੇ ਰਾਹੀਂ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵੀ ਜੇ ਕੋਈ ਸਾਡਾ EMPLOYEE ਕੋਈ ਕਿਸੇ ਨੂੰ ਤੰਗ ਕਰਦਾ ਹੈ ਜਾਂ ਕੋਈ ਪ੍ਰੋਪਰ ਡਿਊਟੀ ਨਹੀਂ ਕਰਦਾ ਹੈਗਾ ਤੇ ਮੇਰੇ ਕੋਲ ਸਿੱਧੇ ਆ ਕੇ, ਮੇਰੇ ਕੋਲ ਆ ਕੇ ਪੇਸ਼ੈਂਟ ਸ਼ਿਕਾਇਤ ਕਰ ਸਕਦਾ ਹੈ, ਜੋ ਬਣਦੀ ਕਾਰਵਾਈ ਹੋਊਗੀ ਅਸੀਂ ਉਹਦੇ ਸੈਕਸ਼ਨ ਲਵਾਂਗੇ।
ਸਰ, ਜਿੱਦਾਂ ਸੁਣਨ 'ਚ ਇਹ ਵੀ ਦੇਖਣ ਨੂੰ ਆ ਰਿਹਾ ਕਿ ਜਿਹੜਾ ਨਰਸ ਦੇ ਨਾਲ ਇੱਕ ਹੋਰ ਸਟਾਫ ਹੈਗਾ, ਉੱਥੇ ਅੱਜ ਹਸਪੀਟਲ ਦਾ ਨਹੀਂ ਦੱਸਿਆ ਜਾ ਰਿਹਾ, ਉਹਦਾ ਵੈਰੀਫਿਕੇਸ਼ਨ ਹੈ?
ਉਹਦੀ ਇਨਕੁਆਇਰੀ ਵੀ ਸਾਡੇ ਕੋਲ ਸੀਸੀਟੀਵੀ ਲੱਗੇ ਹੋਏ ਹੈਗੇ, ਉਹਦੀ ਇਨਕੁਆਇਰੀ ਵੀ ਅਸੀਂ ਕਰ ਲੈਣੀ।
ਅਗਰ ਉਹ ਮਤਲਬ ਕਿ ਸਟਾਫ ਦਾ ਨਹੀਂ ਪਾਇਆ ਜਾਂਦਾ ਤਾਂ ਕੀ ਕਾਰਵਾਈ
ਉਹਨੂੰ ਫਿਰ ਜੋ ਵੀ ਉਹਦੇ ਅਗੇਂਸਟ ਪੁਲਿਸ ਦੀ ਕਾਰਵਾਈ ਹੋਏਗੀ ਜਾਂ ਜੋ ਵੀ ਕਾਰਵਾਈ ਬਣਦੀ ਹੋਏਗੀ, ਉਹਦੇ ਅਗੇਂਸਟ ਅਸੀਂ ਕਰਾਂਗੇ।
ਜਾਂ ਸਰ ਇੱਦਾਂ ਕੋਈ ਮਤਲਬ ਕਿ ਆ ਕੇ ਬਾਹਰੋਂ ਦਾ ਅਦਰ EMPLOYEE ਦੇ ਅਕੋਰਡਿੰਗ ਡਿਊਟੀ ਕਰ ਸਕਦਾ ਕੋਈ?
ਨਹੀਂ, ਬਿਲਕੁਲ ਨਹੀਂ। ਜੋ ਸਾਡਾ EMPLOYEE permanent ਹੈਗਾ ਜਾਂ ਆਊਟਸੋਰਸ ਹੈਗਾ ਜਾਂ ਕੰਟਰੈਕਟ ਤੇ ਹੈਗਾ, ਡਿਊਟੀ ਸਿਰਫ ਉਹ ਕਰ ਸਕਦਾ।